ਆ ਇੱਕ ਵਾਰ ਮਾੜਾ ਕੁ ਸੁਣ ਲਿਓ ਭਾਈ ਸਾਰੇ।
ਹਾਂਜੀ, ਦੱਸੋ। ਪਿੰਡ ਵਾਲਿਆਂ ਨੇ ਥੱਲੇ ਕੀਤਾ ਪੈਣਾ।
ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਜੀ, ਜਿਨ੍ਹਾਂ ਦੇ ਕਮਰੇ ਕਿਰਾਏ ਤੇ ਦਿੱਤੇ ਹੋਏ ਨੇ ਉਹਦੇ ਵਿੱਚ 2 ਤੋਂ ਵੱਧ ਬੰਦੇ ਨਾ ਰੱਖਣੇ ਜਾਣ। ਤੇ ਦੂਸਰਾ ਹੈਗਾ, ਜੇਕਰ ਕੋਈ ਪਰਦੇਸੀ ਰਹਿੰਦਾ ਵੀ ਆ ਤਾਂ ਉਹਦੀ ਪੀਸੀ ਦੀ ਵੈਰੀਫਿਕੇਸ਼ਨ ਕਰਾ ਕੇ ਹੈਪੀ ਦੀ ਦੁਕਾਨ ਦੇ ਉੱਪਰ ਦੀ ਕਰ ਸਕਦਾ, ਠੀਕ ਆ।
10
ਤੇ ਜਿਹੜਾ ਜੀ 11 ਅਕਤੂਬਰ ਤੱਕ ਦਾ ਟਾਈਮ ਆ ਤੁਹਾਡੇ ਕੋਲੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਦਾ, ਹਾਂਜੀ, ਤੇ ਜਿਹੜਾ ਕੋਈ ਹੁੱਲੜਬਾਜੀ ਜਾਂ ਕੁਝ ਵੀ ਕਰਦਾ ਤਾਂ ਵੀਰ ਬਣ ਕੇ ਪਹਿਲਾਂ ਤਾਂ ਉਹਨੂੰ ਸਮਝਾ ਲਓ, ਜੇ ਫਿਰ ਵੀ ਕਰਦਾ ਤਾਂ ਤੁਹਾਨੂੰ ਪਤਾ ਹੀ ਆ
ਜਿਹਦੇ ਘਰੇ ਮਾਲਕ ਦਊਗਾ ਸਾਨੂੰ। ਨੂੰ ਅਧਿਕਾਰ
ਕੋਈ ਉਹਦੇ ਪਿੱਛੇ ਪੰਚਾਇਤ ਮੈਂਬਰ ਨਹੀਂ ਜਾਊਗਾ। ਜੇਕਰ ਕੋਈ ਵੋਟਰ ਕਾਰਡ ਜਾਂ ਕੋਈ ਆਧਾਰ ਕਾਰਡ ਜਾਂ ਖਾਤਾ ਖੋਲ੍ਹਣ ਦੇ ਸੰਬੰਧੀ ਵੀ ਸਾਡੇ ਕੋਲੋਂ ਮੋਹਰ ਲਵਾਉਣਾ ਆਉਂਦਾ, ਸਾਡਾ ਕੋਰਾ ਜਵਾਬ ਹੋਊਗਾ, ਅਸੀਂ ਉਹ ਪਰਦੇਸੀ ਬੰਦੇ ਤੇ ਮੋਹਰ ਨਹੀਂ ਲਾਉਣੀ। ਤੇ ਜੇਕਰ ਇਹਦੇ ਵਿੱਚ ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਵਾ ਜੀ ਪਿੰਡ ਹੋਣਾ ਚਾਹੀਦਾ ਸਹਿਮਤ, ਤਾਂ ਕਿ ਅੱਗੇ ਹੁਣ ਤਾਂ ਤਕਰੀਬਨ ਤਕਰੀਬਨ 200 ਬੰਦਾ ਹੀ ਆ, ਜੇਕਰ ਅੱਗੇ ਤੋਂ ਵੱਧ ਗਏ ਆਪਣੇ ਪਿੰਡ ਦੇ ਵਿੱਚ ਫਿਰ ਬੁਰੇ ਪ੍ਰਭਾਵ ਆਉਣਗੇ, ਉਹ ਤੁਹਾਡੇ ਸਾਹਮਣੇ ਨਤੀਜੇ ਆ ਰਹੇ ਨੇ। ਜਿਵੇਂ ਕਿ
ਜਿਨ੍ਹਾਂ ਦੇ ਘਰ ਨਹੀਂ ਹੈਗੇ ਇੱਥੇ ਆਧਾਰ ਕਾਰਡ ਬਣਿਆ ਹੋਇਆ, ਉਹ ਸਾਨੂੰ ਦੱਸ ਦਿਓ ਥੋੜਾ ਕਿ ਕਿਹੜੇ ਕਿਹੜੇ ਬੰਦਿਆਂ ਦੇ ਆਧਾਰ ਕਾਰਡ ਬਣੇ ਨੇ, ਅਸੀਂ ਮਤਾ ਪਾ ਕੇ ਅਸੀਂ ਕਟਾ ਦਾਂਗੇ ਉਹ ਆਧਾਰ ਕਾਰਡ।
ਵੋਟ ਵੀ ਕਟਾਉਣੀ ਵੋਟ ਵੀ ਕਟਾਉਣੀ,
ਜਿਨ੍ਹਾਂ ਦੇ ਘਰ ਨਹੀਂ ਹੈਗੇ, ਜਿਨ੍ਹਾਂ ਨੇ ਘਰ ਲੈ ਲਏ ਉਹਨਾਂ ਦੇ ਬਾਰੇ ਤਾਂ।
ਸਾਰਾ ਕੁਝ ਕਟਾਓ Bayia ਨੂੰ ਜ਼ਮੀਨ ਜਾਇਦਾਦ।
ਤੇ ਦੂਜਾ ਹੁਣ
ਅੱਗੇ ਤੋਂ ਵੀ ਜਿਹੜੀ ਇੱਕ ਗੱਲ ਪਤਾ ਕੀ ਆ, ਆਪਣੇ ਛੋਟੇ ਛੋਟੇ ਆਪਾਂ 50-50 ਹਜ਼ਾਰ ਦੇ ਲੱਖ ਲੱਖ ਰੁਪਏ ਨੇ ਬਿਸਵਾ ਦੇ ਦੇਣੇ Bayia ਨੂੰ। ਅਸੀਂ ਇਹੀ ਬੇਨਤੀ ਕਰਾਂਗੇ ਉਹਨੂੰ ਨਾ ਦਿੱਤਾ ਜਾਵੇ ਜੀ।
ਹਾਂ, ਆਪਦੇ ਆਪਦੇ ਭਾਈਚਾਰੇ ਨੂੰ ਦਿੱਤਾ ਜਾਵੇ।
ਹਰੇਕ ਬੰਦਾ ਕਹਿੰਦਾ ਜੀ ਸਾਡੀ ਮੁਸਲਮਾਨੀ ਆ, ਸਾਡੀ ਵਿਕਣੀ ਨਹੀਂ, Bayia ਨੂੰ ਦੇ ਦਿੰਨੇ ਆ।
ਪੰਜਾਬੀ ਨੂੰ ਦਿੱਤਾ ਜਾਵੇ, ਪਿੰਡ ਵਾਲੇ ਦੇ ਦਿੱਤੀ ਜਾਵੇ,
ਭਾਈਚਾਰੇ ਨੂੰ ਦੇ ਦਿਓ, ਭਾਵੇਂ 20-50 ਰੁਪਏ ਘੱਟ ਦੇ ਦਿਓ।
ਹਾਂ,
ਬਾਕੀ ਜੀ ਇੱਕ ਆਪਣੇ ਪਿੰਡ ਦੇ ਮਿੱਟੀ ਵਾਲੇ ਟਿੱਪਰਾਂ ਤੋਂ ਬਹੁਤ ਪਰੇਸ਼ਾਨ ਆ ਰਾਜਗੜ, ਸਾਰਾ ਹੀ ਪਰੇਸ਼ਾਨ ਆ। ਸਾਨੂੰ ਕਹਿ ਦਿੰਦੇ ਹੋ, ਪਰ ਜਦੋਂ ਅਸੀਂ ਤੁਰਦੇ ਆ ਫਿਰ ਸਾਡੇ ਨਾਲ ਕੋਈ ਨਹੀਂ ਤੁਰਦਾ।
ਅਸੀਂ ਤੁਰਾਂਗੇ, ਚਾਹੇ 100
ਪਰ ਸਾਨੂੰ ਇਹ ਦੱਸ ਦਿਓ ਕਿ 3 ਫੁੱਟ ਚੁਕਾਉਣੀ ਆ ਰਾਜਗੜ੍ਹੋਂ ਮਿੱਟੀ, 4 ਫੁੱਟ ਚੁਕਾਉਣੀ ਆ। ਉਹ ਹੁਣ ਤੁਸੀਂ ਪਿੰਡ ਵਾਲੇ ਸਾਰੇ ਖੜੇ ਹੋ, ਸਾਨੂੰ ਦੱਸ ਦਿਓ, ਉਸ ਤੋਂ ਬਾਅਦ ਅਸੀਂ ਇੰਚ ਨਹੀਂ ਚੱਕਣ। ਜੇ ਹੁਣ ਤੁਸੀਂ ਨਹੀਂ ਕਢਾਉਣੇ, ਉਹਦੇ ਵਿੱਚ 2-3 ਅਸੀਂ ਸ਼ਰਤਾਂ ਰੱਖਾਂਗੇ। ਪਹਿਲੀ ਸ਼ਰਤ ਇਹ ਹੋਊਗੀ ਕਿ ਇੱਕ ਕਮਰੇ ਦੇ ਵਿੱਚ 2 ਭਈਏ ਤੋਂ ਵੱਧ ਰਹਿ ਨਹੀਂ ਸਕਦੇ। ਦੂਜੀ ਸ਼ਰਤ,
ਪਰਦੇਸੀ ਕਿਰਾਏ ਤੇ ਜਿਹੜੇ ਰਹਿੰਦੇ ਨੇ ਉਹਨਾਂ ਦੀ ਵੈਰੀਫਿਕੇਸ਼ਨ,
ਦੂਜੀ ਜੇ ਪਰਦੇਸੀ ਕੋਈ ਕਿਰਾਏ ਤੇ ਰਹਿੰਦਾ ਉਹਦੀ ਵੈਰੀਫਿਕੇਸ਼ਨ ਮਾਲਕ ਕਰੂਗਾ, ਉਹ ਸਾਨੂੰ ਕਰਕੇ ਸਾਡੇ ਕੋਲ ਅਸੀਂ ਵੀ ਲਿਖਣਾ ਵਾ, ਉਹ ਸਾਡੇ ਹੈਪੀ ਨੂੰ ਤੁਸੀਂ ਲਿਖਾ ਕੇ ਉਹਦਾ ਨਾਮ, ਉਹ ਤਾਂ ਕਿਸੇ ਨੇ ਕਰਾਉਣੀ
ਥਾਣੇ ਜਾਊਗੀ
ਨਹੀਂ, ਥਾਣੇ ਚੋਂ ਲੈਣੀ ਹੈ, ਕਿਉਂਕਿ ਦੂਸਰੇ ਪਾਸੇ ਕ੍ਰਾਈਮ ਕਰਕੇ ਉਧਰੋਂ ਇੱਧਰ ਆ ਜਾਂਦੇ ਨੇ।
ਹਾਂ, ਬਿਲਕੁਲ ਸਹੀ ਗੱਲ ਹੈ ਵੀਰੇ।
ਜੇ ਉਹ ਹੋ ਜਾਵੇ ਤਾਂ ਸਭ ਤੋਂ ਵਧੀਆ।
ਥਾਣੇ ਵਾਲੀ ਹੋਣੀ ਚਾਹੀਦੀ, ਜ਼ਰੂਰੀ ਹੈ।
ਉਹ ਥਾਣੇ ਦੀ ਹੋਵੇ, ਥਾਣੇ ਦੀ
ਕਮਰਾ ਨਾਲ ਕਮਰਾ ਨੰਬਰ ਉਹ ਤੁਸੀਂ। ਬਾਕੀ ਜੇ ਕੋਈ ਹੁੱਲੜ ਕਰਦੀ ਭਈਆ ਫੜ ਲਿਆ, ਉਹਦੇ ਛਿੱਤਰ ਪਰੇਡ ਸਾਰੇ ਪਿੰਡ ਨੂੰ ਅਧਿਕਾਰ ਆ, ਤੁਸੀਂ ਕਰ ਸਕਦੇ ਹੋ। ਜਿਹੜਾ ਤੁਹਾਨੂੰ ਲੱਗਦਾ
ਜਿੱਥੇ ਤੁਹਾਨੂੰ ਲੱਗਦਾ ਉੱਥੇ ਢਾਹ ਲਓ ਯਾਰ,
ਢਾਹ ਲਓ, ਤੁਸੀਂ ਡੰਡਾ ਫੇਰ ਸਕਦੇ ਹੋ।
ਦੋ ਐਤਵਾਰ ਕੁੱਟ ਦੋ, ਆਪੇ ਲੋਟ ਹੋ ਜਾਣਾ।
ਬਾਕੀ ਉਹ
ਇੰਨਾ ਬਣਾ ਕੁੱਟ ਦੋ ਕਿਤੇ 307 ਬਣ ਜਵੇ। ਕਹੋ ਕੱਲ ਪੰਚਾਇਤ ਨੇ ਕਿਹਾ ਵੀ
ਤਰਨ ਤਰਨ ਕੈਪਰੀਆਂ ਬੰਦ ਕਰ ਦੇ, ਲੋਰਾਂ ਪਾਉਣੀਆਂ
ਭਾਈ ਇੱਕ ਗੱਲ ਹੋਰ, ਜਿਹੜੇ ਹੁਣ ਮਾਲਕਾਂ ਦੇ ਰਹਿੰਦੇ ਨੇ ਨਾ, ਸ਼ਾਮ ਨੂੰ ਪੀ ਕੇ ਕੈਪਰੀਆਂ ਜਾਂ ਬਨੈਣਾਂ 'ਚ, ਜਿਵੇਂ ਦੱਸਿਆ ਸੀ ਕਿਸੇ ਨੇ ਕਿ ਬਨੈਣ 'ਚ ਫਿਰਦਾ ਸੀ, ਉਹ ਮਾਲਕ ਹੀ ਕਹੇ ਤਾਂ ਚੰਗੀ ਗੱਲ ਆ ਕਿ ਭਾਈ ਆਪਣਾ ਸਿੱਧੇ ਬੰਦਿਆਂ ਨੂੰ ਤੇ
ਇੱਕ ਮੈਂ ਗੁੱਜਰਾਂ ਦੇ ਡੰਗਰਾਂ ਬਾਰੇ ਕਹਿਣਾ
ਭਾਈ ਉਹ ਮਤਾ
ਨਾ ਪੀਸੀ ਦੀ
ਜਿਹੜਾ ਕਹਿੰਦਾ ਵੀ ਜੇ ਆਪਾਂ ਡੰਗਰ ਰੱਖਣੇ ਚਾਹੇ ਇੱਕ
ਗੋਲਡੀ ਉਹ ਸਾਡੇ ਸਾਹਮਣੇ ਵੀ ਰਹਿੰਦੇ ਨੇ, ਬਹੁਤ ਗੰਦ ਪਾਉਂਦੇ ਨੇ ਉਹ ਕਹਿੰਦੀ ਨਹੀਂ ਬਣਦੀ ਤੇ।
ਉਹ ਅਸੀਂ ਮਤਾ
ਲਿਆ ਕੇ ਆਪਾਂ ਮਤਾ ਪਾਤਾ ਜਿਹੜੀਆਂ ਆਪਣੇ ਫਿਰਨੀਆਂ ਲੇਬੇੜ ਦੇ ਫਿਰਦੇ ਅਜਨਾਉ ਦੇ ਥਾਣੇ।